ਸਿੱਧੂ ਮੂਸੇਵਾਲੇ ਦਾ ਬਰੋਟਾ ਗੀਤ ਜਿਵੇਂ ਸਭ ਸੋਚ ਰਹੇ ਸਨ, ਉਸ ਤੋਂ ਕਈ ਗੁਣਾ ਵੱਧ ਰਿਸਪੌਂਸ ਮਿਲ ਰਿਹਾ ਹੈ। ਤੇ ਹੁਣ ਤੱਕ ਦੀ ਸਭ ਤੋਂ ਵੱਡੀ ਗੱਲ, ਨਵੇਂ ਗੀਤ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਹਾਂਜੀ, ਬਿਲਕੁਲ ਠੀਕ ਸੁਣਿਆ ਤੁਸੀਂ। ਬਰੋਟਾ ਗੀਤ ਕੁਝ ਘੰਟੇ ਪਹਿਲਾਂ ਹੀ ਅਪਲੋਡ ਹੋਇਆ ਸੀ ਤੇ ਪੂਰੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਇੱਕ ਹੋਰ ਤੋਹਫਾ ਦੇ ਦਿੱਤਾ ਹੈ। ਨਵੇਂ ਟਰੈਕ ਦੀ ਝਲਕ ਅਤੇ ਉਸ ਦਾ ਐਲਾਨ। ਸਭ ਤੋਂ ਪਹਿਲਾਂ ਗੱਲ ਕਰੀਏ ਕਿ ਕਿਹੜੇ-ਕਿਹੜੇ ਰਿਕਾਰਡ ਇਹ ਗੀਤ ਤੋੜ ਰਿਹਾ ਹੈ। ਸਭ ਤੋਂ ਪਹਿਲਾਂ ਆਂਕੜਿਆਂ ਤੇ ਨਜ਼ਰ ਮਾਰਦੇ ਹਾਂ ਕਿ ਇਹ ਗੀਤ ਉਮੀਦਾਂ ਤੇ ਖਰਾ ਉਤਰਿਆ। ਜਿਵੇਂ ਬਾਪੂ ਬਲਕੌਰ ਸਿੰਘ ਵੀ ਕਹਿੰਦੇ ਸਨ, ਇਹ ਹੰਕਾਰ ਨਹੀਂ, ਇਹ ਮਾਨ ਹੁੰਦਾ ਹੈ ਆਪਣੇ ਪੁੱਤ ਦੇ ਨਾਂ ਉੱਤੇ। ਸਿੱਧੂ ਤਾਂ ਹਮੇਸ਼ਾ ਹੀ ਜਿੱਥੇ ਖੜਾ ਹੁੰਦਾ ਸੀ, ਕਮਾਲ ਕਰ ਜਾਂਦਾ ਸੀ ਅਤੇ ਹੁਣ ਇਸ ਗੀਤ ਨੇ ਵੀ ਉਹੀ ਲਹਿਰ ਚੁੱਕ ਲਈ ਹੈ। ਲੋਕ ਕਹਿੰਦੇ ਨੇ ਬਲਕੌਰ ਸਿੰਘ ਹੰਕਾਰ ਨਾਲ ਬੋਲਦੇ ਨੇ, ਪਰ ਅਸਲ ਵਿੱਚ ਉਹ ਸਿਰਫ ਆਪਣੇ ਮੁੰਡੇ ਤੇ ਮਾਣ ਕਰਦੇ ਹਨ, ਉਸ ਦਾ ਪੁੱਤ ਜਿਹੜਾ ਦੁਨੀਆ ਭਰ 'ਚ ਆਪਣੇ ਪੰਜਾਬ ਦਾ ਨਾਮ ਚਮਕਾ ਗਿਆ। ਇਹ ਕੋਈ ਪਹਿਲੀ ਵਾਰ ਨਹੀਂ, ਜਦ ਵੀ ਸਿੱਧੂ ਦਾ ਗੀਤ ਆਇਆ ਹੈ, ਚਰਚਾ ਬਣੀ ਹੀ ਬਣੀ ਹੈ। ਲੋਕ ਕਦੇ ਕਹਿੰਦੇ ਨੇ ਕਿ ਗੀਤ ਨਹੀਂ ਚੱਲਦਾ, ਪਰ ਆਂਕੜੇ ਕਹਾਣੀ ਵੱਖਰੀ ਸੁਣਾ ਰਹੇ ਨੇ। ਹੁਣ ਜੇ ਵਿਊਜ਼ ਦੀ ਗੱਲ ਕਰੀਏ, ਜਦੋਂ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ ਸਮਾਂ, ਇਸ ਵੇਲੇ ਬਰੋਟਾ ਗੀਤ ਨੇ ਤਕਰੀਬਨ 67 ਮਿਲੀਅਨ ਵਿਊਜ਼ ਪਾਰ ਕਰ ਲਏ ਹਨ। ਟ੍ਰੈਂਡਿੰਗ 'ਚ ਇੰਡੀਆ ਦੇ ਅੰਦਰ ਨੰਬਰ 2 ਤੇ ਚੜਿਆ ਪਿਆ ਹੈ। 1 ਮਿਲੀਅਨ ਦੇ ਲਾਗੇ ਲਾਈਕ ਤੇ ਕਰੀਬ 8,90,000 ਕਮੈਂਟ। ਇਹ ਗੱਲ ਆਪਣੇ ਆਪ ਵਿੱਚ ਬਹੁਤ ਵੱਡੀ ਹੈ। ਕਿਹਾ ਜਾਂਦਾ ਹੈ ਕਿ ਅਸਲੀ ਅਤੇ ਫੇਕ ਵਿਊਜ਼ ਦਾ ਫਰਕ ਪਤਾ ਕਰਨਾ ਹੋਵੇ ਤਾਂ ਲਾਈਕ ਕਮੈਂਟ ਰੇਸ਼ੋ ਦੇਖ ਲਿਓ ਅਤੇ ਇੱਥੇ ਲਾਈਕ ਕਮੈਂਟ ਨੇ ਬਾਕੀ ਸਾਰੇ ਗੀਤਾਂ ਨਾਲੋਂ ਵੱਧ ਨਿਕਲੇ ਨੇ। ਇਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਨਵੇਂ ਗੀਤ ਦੀ ਘੋਸ਼ਣਾ। ਸਿੱਧੂ ਦੀ ਟੀਮ ਨੇ ਆਪਣੇ ਫੈਨਸ ਨੂੰ ਇੱਕ ਤਕੜਾ ਚੈਲੰਜ ਸੁੱਟਿਆ। ਉਹਨਾਂ ਨੇ ਲਿਖਿਆ, ਜੇਕਰ ਇਸ ਵੀਡੀਓ ਤੇ 20 ਮਿਲੀਅਨ ਕਮੈਂਟ ਪੂਰੇ ਹੋ ਜਾਂਦੇ ਨੇ ਤਾਂ ਅਗਲਾ ਗੀਤ ਤੁਰੰਤ ਡ੍ਰੌਪ ਕਰ ਦਿੱਤਾ ਜਾਵੇਗਾ। ਕੋਈ ਵੇਟ ਨਹੀਂ, ਕੋਈ ਡਿਲੇ ਨਹੀਂ, ਗੀਤ ਤਿਆਰ ਪਿਆ ਹੈ, ਸਿਰਫ ਕਮੈਂਟ ਪੂਰੇ ਕਰਨ ਦੀ ਦੇਰ ਹੈ। ਫੈਨ ਨੇ ਵੀ ਤੁਰੰਤ ਰਿਐਕਟ ਕਰ ਦਿੱਤਾ, ਕਹਿੰਦੇ ਕੋਈ ਚਿੰਤਾ ਨਹੀਂ, 20 ਮਿਲੀਅਨ ਤਾਂ ਛੱਡੋ, 30 ਮਿਲੀਅਨ ਵੀ ਕਰ ਦਾਂਗੇ। ਕੁਝ ਤਾਂ ਇਹ ਤੱਕ ਕਹਿ ਰਹੇ ਨੇ ਕਿ 50 ਮਿਲੀਅਨ ਕਮੈਂਟ ਵੀ ਪੂਰੇ ਕਰਾਂਗੇ। ਸਿੱਧੂ ਦੇ ਫੈਨਾਂ ਦਾ ਜਜ਼ਬਾ ਹੀ ਵੱਖਰਾ ਹੈ। ਹੁਣ ਜੇ ਰਿਕਾਰਡ ਦੀ ਗੱਲ ਕਰੀਏ, YouTube ਦੀ ਸਭ ਤੋਂ ਵੱਧ ਕਮੈਂਟਾਂ ਵਾਲੀ ਵੀਡੀਓ ਦਾ ਰਿਕਾਰਡ ਇਸ ਵੇਲੇ 19 ਮਿਲੀਅਨ ਦੇ ਆਸੇ-ਪਾਸੇ ਹੈ। ਇਸ ਕਰਕੇ 20 ਮਿਲੀਅਨ ਦਾ ਟਾਰਗੇਟ ਰੱਖਿਆ ਗਿਆ ਹੈ ਤਾਂ ਕਿ ਬਰੋਟਾ ਇਹ ਰਿਕਾਰਡ ਤੋੜ ਸਕੇ। ਹੁਣ ਦੇਖਣਾ ਇਹ ਹੈ ਕਿ 20 ਮਿਲੀਅਨ ਕਮੈਂਟ ਕਿੰਨਾ ਸਮਾਂ ਲੈਂਦੇ ਨੇ, ਕਿਉਂਕਿ 1 ਮਿਲੀਅਨ ਤਾਂ ਕੁਝ ਹੀ ਵੇਲੇ ਵਿੱਚ ਹੋ ਗਿਆ ਸੀ। ਜਜ਼ਬਾ ਵੇਖ ਕੇ ਲੱਗਦਾ ਤਾਂ ਇਹੋ ਕਿ ਸਿੱਧੂ ਦੇ ਫੈਨ ਇਹ ਕੰਮ ਕਰਕੇ ਦਿਖਾਉਣਗੇ। ਚਲੋ ਹੁਣ ਗੱਲ ਕਰਦੇ ਹਾਂ ਇਹ ਗੀਤ ਕਿਸ ਕਿਸ ਦੇਸ਼ ਵਿੱਚ ਕਿਹੜੇ-ਕਿਹੜੇ ਨੰਬਰ ਤੇ ਟ੍ਰੈਂਡ ਕਰ ਰਿਹਾ ਹੈ। ਇਹ ਰਹੀ YouTube ਦੀ ਵਰਲਡ ਵਾਈਡ ਟ੍ਰੈਂਡਿੰਗ ਲਿਸਟ। ਦੁਨੀਆ ਭਰ ਦੀ ਟ੍ਰੈਂਡਿੰਗ 'ਚ ਨੰਬਰ 3। ਕੁਝ ਘੰਟੇ ਪਹਿਲਾਂ ਦੀ ਲਿਸਟ ਮੁਤਾਬਕ Dubai number 1, Australia number 1, Bahrain number 1, Canada number 1, Kuwait number 1, New Zealand number 1, Qatar number 1, Saudi Arab number 1, UK number 1, Austria, Cyprus, Germany, India ਇੱਥੇ ਨੰਬਰ 4। ਪਰ ਇੰਡੀਆ 'ਚ ਹੁਣ ਇਹ ਨੰਬਰ 2 ਤੇ ਆ ਚੁੱਕਾ ਹੈ। US 'ਚ 7, ਇਟਲੀ 'ਚ 10, ਸਪੇਨ 'ਚ 12, ਨਾਰਵੇ 'ਚ 13, ਸਿੰਗਾਪੁਰ 'ਚ 13 ਤੇ ਇਹ ਕੁਝ ਘੰਟੇ ਪਹਿਲਾਂ ਦੀ ਗਿਣਤੀ ਹੈ, ਹੁਣ ਤਾਂ ਇਹ ਹੋਰ ਵੀ ਉੱਪਰ ਆ ਚੁੱਕਾ ਹੋਵੇਗਾ। ਕੁੱਲ ਮਿਲਾ ਕੇ ਸਿੱਧੂ ਦਾ ਬਰੋਟਾ ਗੀਤ ਜਿੱਥੇ ਵੀ ਗਿਆ ਹੈ, ਧਮਾਲ ਪਾ ਰਿਹਾ ਹੈ। ਟੀਮ ਦਾ 20 ਮਿਲੀਅਨ ਕਮੈਂਟ ਚੈਲੰਜ ਵੀ ਲੋਕ ਤੋੜ ਕੇ ਦਿਖਾਉਣ ਲਈ ਤਿਆਰ ਬੈਠੇ ਨੇ। ਤੁਹਾਨੂੰ ਇਹ ਗੀਤ ਕਿਵੇਂ ਲੱਗਿਆ, ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸੋ ਕਿ 20 ਮਿਲੀਅਨ ਕਿੰਨੇ ਦਿਨਾਂ 'ਚ ਪੂਰੇ ਹੋਣਗੇ, ਤਾਂ ਜੋ ਅਸੀਂ ਸਿੱਧੂ ਦਾ ਇੱਕ ਹੋਰ ਨਵਾਂ ਗਾਣਾ ਵੇਖ ਸਕੀਏ। ਮਿਲਦੇ ਹਾਂ ਅਗਲੇ ਨਵੇਂ ਅਪਡੇਟ ਨਾਲ, ਜਦ ਤੱਕ ਲਈ ਧੰਨਵਾਦ ਜੀ, ਰੱਬ ਰਾਖਾ।